Aam Aadmi Party ਦੇ ਵਿਧਾਇਕ ਜਸਵੰਤ ਸਿੰਘ ਗੱਜਣਮਾਜਰਾ ਨੂੰ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ VIP treatment ਦੇਣ ਤੋਂ ਬਾਅਦ ਮਾਮਲਾ ਜਦੋਂ ਉਲਝਿਆ ਤੇ ਹੁਣ ਰਜਿੰਦਰਾ ਹਸਪੀਟਲ ਮੈਡੀਕਲ ਅਥਾਰਟੀ ਨੇ ਖਾਨਾ ਪੂਰਤੀ ਦਿਖਾਉਂਦੇ ਹੋਏ ਇੱਕ ਮੈਡੀਕਲ ਬੋਰਡ ਦਾ ਵੀ ਗਠਨ ਕਰ ਦਿੱਤਾ ਹੈ। ਅਸਲ ਦੇ ਵਿੱਚ ਜਸਵੰਤ ਸਿੰਘ ਗੱਜਣਮਾਜਰਾ, ਜੋ aam aadmi party ਦੇ ਵਿਧਾਨ ਸਭਾ ਹਲਕਾ ਅਮਰਗੜ੍ਹ ਤੋਂ ਵਿਧਾਇਕ ਨੇ, ਉਹ ਪਿਛਲੇ ਡੇਢ ਮਹੀਨਿਆਂ ਤੋਂ ਜੇਲ੍ਹ ਦੀ ਬਜਾਏ ਪਟਿਆਲਾ ਰਜਿੰਦਰਾ ਮੈਡੀਕਲ ਹਸਪੀਟਲ ਦੇ ਵੱਖ-ਵੱਖ ਵਾਰਡਾਂ ਵਿੱਚ ਰਹਿ ਕੇ ਆਪਣੇ ਦਿਨ ਕੱਟ ਰਹੇ ਸਨ। ਹਾਲਾਂਕਿ ਉਹਨਾਂ ਨੂੰ ਅਦਾਲਤ ਨੇ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ ਹੋਇਆ ਸੀ, ਲੇਕਿਨ ਕਿਉਂਕਿ aam aadmi party ਦੀ ਸੂਬਾ ਸਰਕਾਰ, ਸੂਬੇ ਦੇ ਵਿੱਚ ਸਿਹਤ ਮੰਤਰੀ dr balbir singh ਆ, ਜੋ ਪਟਿਆਲਾ ਦਿਹਾਤੀ ਤੋਂ MLA ਵੀ ਨੇ, ਤੇ ਉੱਥੇ ਹੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਰਜਿੰਦਰਾ ਮੈਡੀਕਲ ਹਸਪੀਟਲ ਆ, ਜਿੱਥੇ ਜਸਵੰਤ ਸਿੰਘ ਗੱਜਣਮਾਜਰਾ, ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਨੇ ਕਿ ਉਹਨਾਂ ਨੇ 40 ਕਰੋੜ ਰੁਪਏ ਦਾ ਇੱਕ ਬੈਂਕ ਫਰਾਡ ਕੀਤਾ, ਜਿਨ੍ਹਾਂ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀ ਤੇ ਈਡੀ ਦੀ ਅਦਾਲਤ ਵੱਲੋਂ ਹੀ ਉਹਨਾਂ ਨੂੰ ਜੁਡੀਸ਼ੀਅਲ ਹਿਰਾਸਤ ਵਿੱਚ ਭੇਜਿਆ ਗਿਆ। ਲੇਕਿਨ ਉਹ ਪਿਛਲੇ ਮਈ ਮਹੀਨੇ ਤੋਂ ਲੈ ਕੇ ਹੁਣ ਤੱਕ ਪਟਿਆਲਾ ਜੇਲ੍ਹ ਦੇ ਵਿੱਚ, ਪਹਿਲਾਂ ਉਹਨਾਂ ਨੇ ਇੱਕ ਮਹੀਨਾ ਜਿਹੜੇ ਦਿਲ ਦੇ ਰੋਗਾਂ ਨੂੰ ਵਾਲਾ ਇੱਕ ਵਾਰਡ ਆ ਉੱਥੇ ਬਿਤਾਏ ਨੇ ਤੇ ਫਿਰ 7 ਜੂਨ ਤੋਂ ਬਾਅਦ ਉਹ ਦੂਜੇ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਗਿਆ। ਮੈਡੀਕਲ ਬੋਰਡ ਔਰ ਪੰਜਾਬ ਸਰਕਾਰ ਤੇ ਸਿਹਤ ਵਿਭਾਗ ਦੀ ਹੋਈ ਕਿਰਕਰੀ ਤੋਂ ਬਾਅਦ ਹੁਣ ਪਟਿਆਲਾ ਰਜਿੰਦਰਾ ਮੈਡੀਕਲ ਹਸਪੀਟਲ ਨੇ ਪੈਨਲ ਬਣਾ ਦਿੱਤਾ ਗਿਆ। ਹਾਲਾਂਕਿ ਜਿਹੜੇ ਮੈਡੀਕਲ ਸੁਪਰਡੈਂਟ ਨੇ HS ਰੇਖੀ, ਉਹਨਾਂ ਨੇ ਆਪਣੀ ਹੈਲਥ ਗਰਾਊਂਡ ਦੱਸਦੇ ਹੋਏ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਲੇਕਿਨ ਹੁਣ ਪਟਿਆਲਾ ਰਜਿੰਦਰਾ ਮੈਡੀਕਲ ਹਸਪੀਟਲ ਨੇ, ਉੱਥੋਂ ਦੀ ਅਥਾਰਟੀ ਨੇ ਹੁਕਮ ਜਾਰੀ ਕਰ ਦਿੱਤੇ ਨੇ। ਉਹਦੇ 'ਚ ਲਿਖਿਆ ਕਿ ਇਸ ਦਫ਼ਤਰ ਦੇ ਦਫ਼ਤਰੀ ਹੁਕਮ ਨੰਬਰ ਜਨਰਲ 2024 11001 ਮਿਤੀ 23/5/2024 ਦੀ ਲਗਾਤਾਰਤਾ ਦੇ ਸਬੰਧ ਵਿੱਚ ਭੇਜਦੇ ਹੋਏ ਲਿਖਿਆ ਜਾਂਦਾ ਕਿ ਇਸ ਸਮਰ ਵਕੇਸ਼ਨ ਹੋਣ ਕਾਰਨ 27 ਮੈਡੀਕਲ ਬੋਰਡ, ਜੋ ਕਿ ਪੰਜਾਬ ਰਾਜ ਦੀਆਂ ਵੱਖ-ਵੱਖ ਜੇਲ੍ਹਾਂ ਤੋਂ ਰੈਫਰ ਹੋਣ ਉਪਰੰਤ ਇਸ ਹਸਪਤਾਲ ਵਿੱਚ ਇਲਾਜ ਲਈ ਆਏ ਹਵਾਲਾਤੀਆਂ ਜਾਂ ਬੰਦੀਆਂ ਨੂੰ ਦਾਖਲ ਕਰਕੇ ਕੀਤਾ ਜਾਣਾ ਹੈ ਜਾਂ ਬਿਨਾਂ ਦਾਖਲ ਕੀਤੇ ਇਲਾਜ ਸੰਭਵ ਹੈ, ਇਸ ਸੰਬੰਧੀ ਬੋਰਡ ਆਪਣੀ ਰਾਏ ਸੰਬੰਧਿਤ ਵਿਭਾਗ ਨੂੰ ਭੇਜਦਾ ਤੇ ਡਾਕਟਰ ਮੈਂਬਰਾਂ ਦੀ ਥਾਂ ਹੇਠ ਲਿਖੇ ਡਾਕਟਰ ਮੈਂਬਰਾਂ ਨੂੰ ਨਿਸ਼ਚਿਤ ਸਮੇਂ ਲਈ ਬੋਰਡ ਮੈਂਬਰ ਵਜੋਂ ਨਿਯੁਕਤ ਕੀਤਾ ਜਾਂਦਾ ਹੈ। 6 ਜੂਨ 2024 ਤੋਂ ਲੈ ਕੇ 12 ਜੁਲਾਈ 2024 ਤੱਕ ਤਿੰਨ ਡਾਕਟਰਾਂ ਦਾ ਪੈਨਲ ਬਣਾਇਆ ਗਿਆ, ਜਿਹਦੇ 'ਚ ਡਾਕਟਰ ਦਰਸ਼ਨਜੀਤ ਸਿੰਘ ਵਾਲੀਆ, ਜੋ ਪ੍ਰੋਫੈਸਰ ਸਰਜਰੀ ਨੇ, doctor Vikas Chandra, assistant professor medicine, doctor Ashish Kavya, assistant professor ortho. ਇਸੇ ਤਰ੍ਹਾਂ 13 ਜੁਲਾਈ 2024 ਤੋਂ ਲੈ ਕੇ 18 ਅਗਸਤ 2024 ਤੱਕ ਤਿੰਨ ਡਾਕਟਰਾਂ ਦਾ ਪੈਨਲ ਬਣਾਇਆ ਗਿਆ, ਜਿਨ੍ਹਾਂ ਵਿੱਚ ਡਾਕਟਰ ਪ੍ਰੇਮਚੰਦ, ਪ੍ਰੋਫੈਸਰ ਸਰਜਰੀ ਵਿਭਾਗ, doctor Ajaypal, assistant professor medicine, doctor Daljinder Singh, assistant professor ortho. ਸਭ ਤੋਂ ਵੱਡੀ ਗੱਲ ਹੈ ਕਿ ਹੁਣ 7 ਦਿਨ ਤੋਂ ਜ਼ਿਆਦਾ ਕੈਦੀ ਨੂੰ ਰੱਖਿਆ ਨਹੀਂ ਜਾ ਸਕਦਾ।
ਔਰ ਹਸਪਤਾਲ ਦੇ ਵਿੱਚ ਚਾਹੇ ਮੈਡੀਕਲ ਬੋਰਡ ਦੇ ਸਾਹਮਣੇ ਹੀ ਡਾਕਟਰ ਨੂੰ, ਕੈਦੀ ਨੂੰ ਪੇਸ਼ ਕੀਤਾ ਜਾਵੇ। ਔਰ ਦੂਜਾ, ਇਹਨਾਂ ਨੂੰ ਹੁਣ ਕੈਦੀ ਵਾਰਡ ਵਿੱਚ ਹੀ ਰੱਖਿਆ ਜਾਏਗਾ, ਕਿਸੇ ਨੂੰ VIP ਸਹੂਲਤ ਨਹੀਂ ਦਿੱਤੀ ਜਾਵੇਗੀ, ਜਿਵੇਂ ਕਿ ਜਸਵੰਤ ਸਿੰਘ ਗੱਜਣਮਾਜਰਾ ਨੂੰ ਦਿੱਤੀ ਜਾ ਰਹੀ ਸੀ ਪਿਛਲੇ ਕਰੀਬ 1.5 ਮਹੀਨੇ ਤੋਂ। ਇਹਦੇ 'ਚ ਇਹ ਲਿਖਿਆ ਗਿਆ ਕਿ ਸਾਰੇ ਵਿਭਾਗਾਂ ਦੇ ਮੁਖੀ, ਯੂਨਿਟ ਇੰਚਾਰਜ ਰਜਿੰਦਰਾ ਹਸਪੀਟਲ ਪਟਿਆਲਾ ਨੂੰ ਭੇਜ ਕੇ ਲਿਖਿਆ ਜਾਂਦਾ ਕਿ ਜੇਲ੍ਹਾਂ ਤੋਂ ਰੈਫਰ ਹੋਏ ਹਵਾਲਾਤੀਆਂ ਜਾਂ ਬੰਦੀਆਂ ਨੂੰ ਇਲਾਜ ਲਈ ਬੋਰਡ ਦੀ ਮਨਜ਼ੂਰੀ ਪ੍ਰਾਪਤ ਹੋਣ ਉਪਰੰਤ ਹੀ ਦਾਖਲ ਕੀਤਾ ਜਾਵੇ ਅਤੇ ਕਿਸੇ ਵੀ ਹਵਾਲਾਤੀ ਬੰਦੀ ਨੂੰ ਆਪਣੇ ਵਿਭਾਗ ਵਿੱਚ ਰੱਖਿਆ ਨਾ ਜਾਵੇ, ਉਸ ਕੈਦੀ ਵਾਰਡ ਵਿਖੇ ਹੀ ਦਾਖਲ ਰੱਖਿਆ ਜਾਵੇ। ਤੇ ਨਾਲ ਹੀ ਇਹ ਵੀ ਲਿਖਿਆ ਜਾਂਦਾ ਹੈ ਕਿ ਜੇਕਰ ਹਵਾਲਾਤੀ ਬੰਦੀ ਦਾ ਇਲਾਜ ਇੱਕ ਹਫ਼ਤੇ ਤੋਂ ਜ਼ਿਆਦਾ ਸਮੇਂ ਲਈ ਚੱਲਣਾ ਹੈ ਤਾਂ ਉਸ ਸੰਬੰਧੀ ਇਲਾਜ ਵਿੱਚ ਹੋਰ ਸਮੇਂ ਦੇ ਵਾਧੇ ਲਈ ਫਿਰ ਮਨਜ਼ੂਰੀ ਸੰਬੰਧਿਤ ਬੋਰਡ ਤੋਂ ਲੈਣੀ ਯਕੀਨੀ ਬਣਾਈ ਜਾਵੇ। ਜੇਕਰ ਕਿਸੇ ਵਿਭਾਗ ਵੱਲੋਂ ਬਿਨਾਂ ਬੋਰਡ ਦੀ ਮਨਜ਼ੂਰੀ ਤੋਂ ਕਿਸੇ ਹਵਾਲਾਤੀ ਜਾਂ ਬੰਦੀ ਦਾ ਇਲਾਜ ਕੀਤਾ ਜਾਂਦਾ ਤਾਂ ਇਸ ਸੰਬੰਧੀ ਵਿਭਾਗ ਦੀ ਨਿਰੋਲ ਜ਼ਿੰਮੇਵਾਰੀ ਹੋਏਗੀ। ਨਾਲ ਦੀ ਨਾਲ ਇਹ ਵੀ ਲਿਖਿਆ ਗਿਆ ਕਿ ਪ੍ਰੋਫੈਸਰ ਤੇ ਮੁਖੀ ਸਰਜਰੀ ਵਿਭਾਗ, ਮੈਡੀਸਨ ਵਿਭਾਗ, ਆਰਥੋ ਵਿਭਾਗ, ਰਜਿੰਦਰਾ ਹਸਪਤਾਲ ਨੂੰ ਵੀ ਪੱਤਰ ਜਿਹੜਾ ਵਾ ਉਹ ਸੂਚਨਾ ਹਿੱਤ ਲਈ ਭੇਜਿਆ ਜਾਂਦਾ। ਇਸ ਤੋਂ ਇਲਾਵਾ ਡਾਕਟਰ ਇੰਚਾਰਜ ਜੋ ਕੈਦੀ ਵਾਰਡ ਆ, ਉਹਨਾਂ ਨੂੰ ਵੀ ਇਹ ਜਾਣਕਾਰੀ ਦਿੱਤੀ ਗਈ ਆ ਕਿ ਅੱਜ ਤੋਂ ਬਾਅਦ ਕੋਈ ਵੀ ਕੈਦੀ ਹਵਾਲਾਤੀ ਆ 7 ਦਿਨ ਤੋਂ ਜ਼ਿਆਦਾ ਹਸਪਤਾਲ ਦੇ ਵਿੱਚ ਨਹੀਂ ਰਹਿ ਸਕਦਾ। ਜੇ ਹੋਰ ਉਹਨੂੰ ਇਲਾਜ ਵਾਸਤੇ ਜ਼ਰੂਰਤ ਆ, ਫਿਰ ਉਹਨੂੰ ਮੈਡੀਕਲ ਬੋਰਡ ਅੱਗੇ ਹੀ ਬੈਠਣਾ ਪਏਗਾ। ਔਰ ਦੂਜਾ, ਉਹਨਾਂ ਨੂੰ ਕੈਦੀ ਵਾਰਡ ਦੇ ਵਿੱਚ ਹੀ ਸ਼ਿਫਟ ਕੀਤਾ ਜਾਵੇਗਾ, ਜਿਸ ਕੈਦੀ ਵਾਰਡ ਦੇ ਵਿੱਚ ਨਾ ਕੂਲਰ ਵਾ ਤੇ ਨਾ ਏਸੀ ਆ, ਸਿਰਫ ਕੈਦੀਆਂ ਵਾਸਤੇ ਪੱਖਾ, ਜੋ ਜੇਲ੍ਹ ਦੇ ਵਿੱਚ ਕੈਦੀ ਨੂੰ ਰੱਖਿਆ ਜਾਂਦਾ, ਉਸੇ ਤਰ੍ਹਾਂ ਹੁਣ ਇਹ ਹਸਪਤਾਲ ਦੇ ਵਿੱਚ ਵੀ ਕੈਦੀ ਵਾਰਡ ਵਿੱਚ ਰਹੇਗਾ। ਲੇਕਿਨ ਪਿਛਲੇ ਮਈ ਮਹੀਨੇ ਤੋਂ ਲੈ ਕੇ ਹੁਣ ਤੱਕ ਜਸਵੰਤ ਸਿੰਘ ਗੱਜਣਮਾਜਰਾ ਆਪਣੀ ਸਰਕਾਰ ਦੀ ਬਦੌਲਤ, ਆਪਣੇ ਮੰਤਰੀਆਂ ਦੀ ਬਦੌਲਤ ਪਟਿਆਲਾ ਜੇਲ੍ਹ ਦੀ ਬਜਾਏ ਹਸਪਤਾਲ ਦੇ ਵਿੱਚ VIP ਸਹੂਲਤਾਂ ਲੈ ਰਹੇ ਸਨ। ਫੋਟੋ ਵੀ ਵਾਇਰਲ ਹੋਈ ਆ ਔਰ ਉਸ ਵਾਰਡ ਦੇ ਵਿੱਚ ਪਹਿਲਾਂ ਜਿਹੜੇ ਦਿਲ ਦੇ ਰੋਗਾਂ ਦੇ ਵਾਰਡ ਆ, ਉੱਥੇ ਰਹਿ ਰਹੇ ਸੀ। ਉਸ ਤੋਂ ਬਾਅਦ ਦੂਜੇ ਵਾਰਡ ਵਿੱਚ ਭੇਜਿਆ ਜਾਂਦਾ, ਜਿਹੜੇ ਸੁਪਰ ਸਪੈਸ਼ਲਿਸਟੀ ਵਾਰਡ ਆ, ਜਿੱਥੇ ਏਸੀ ਲੱਗੇ ਹੋਏ ਨੇ, ਉੱਥੇ ਜਸਵੰਤ ਸਿੰਘ ਗੱਜਣਮਾਜਰਾ ਰਹਿ ਰਹੇ ਸਨ। ਜਸਵੰਤ ਸਿੰਘ ਗੱਜਣਮਾਜਰਾ ਜੋ ਪਹਿਲੀ ਦਫਾ aam aadmi party ਤੋਂ ਵਿਧਾਨ ਸਭਾ ਹਲਕਾ ਅਮਰਗੜ੍ਹ ਤੋਂ ਵਿਧਾਇਕ ਚੁਣੇ ਗਏ ਸੀ, 40 ਕਰੋੜ ਦੀ ਘਪਲੇਬਾਜ਼ੀ, ਧੋਖੇਧੜੀ ਦੇ ਮਸਲੇ ਦੇ ਵਿੱਚ ਉਹਨਾਂ ਨੂੰ ਈਡੀ ਨੇ ਅਰੈਸਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਵੀ ਚੁਣੌਤੀ ਦਿੱਤੀ ਸੀ, ਲੇਕਿਨ ਉਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਲੇਕਿਨ ਈਡੀ ਦੀ ਅਦਾਲਤ ਵੱਲੋਂ ਉਹਨਾਂ ਨੂੰ ਪੁਲਿਸ ਕਸਟਡੀ ਤੋਂ ਬਾਅਦ ਨਿਆਇਕ ਹਿਰਾਸਤ ਵਿੱਚ ਭੇਜਿਆ ਸੀ, ਜਿੱਥੇ ਉਹ ਨਿਆਇਕ ਹਿਰਾਸਤ ਦੀ ਬਜਾਏ ਹਸਪਤਾਲ ਦੇ ਵਿੱਚ ਭਰਤੀ ਹੋ ਗਏ।
ਜਿਸ ਤੋਂ ਲਾਜ਼ਮੀ ਸਪਸ਼ਟ ਹੁੰਦਾ ਕਿ ਸੂਬੇ ਦਾ ਸਿਹਤ ਵਿਭਾਗ, ਰਜਿੰਦਰਾ ਹਸਪਤਾਲ ਤੇ ਜੇਲ੍ਹ ਵਿਭਾਗ ਆਪਸ ਦੇ ਵਿੱਚ ਮਿਲੇ ਹੋਏ ਨੇ। ਲੇਕਿਨ ਜਦੋਂ ਖਬਰਾਂ ਨਸ਼ਰ ਹੋਈਆਂ ਸਰਕਾਰ ਦੀ, ਖਾਸ ਕਰਕੇ ਸਰਕਾਰ ਦੇ ਸਿਹਤ ਵਿਭਾਗ ਦੀ, ਰਜਿੰਦਰਾ ਹਸਪੀਟਲ ਦੀ ਜਦੋਂ ਕਿਰਕਰੀ ਹੋਈ, ਤਾਂ ਹੁਣ ਆਨਨ ਫਾਨਨ ਜਾਂ ਖਾਨਾ ਪੂਰਤੀ ਦੇ ਮੱਦੇਨਜ਼ਰ ਇੱਕ ਬੋਰਡ ਬਣਾ ਦਿੱਤਾ ਹੈਗਾ। ਲੇਕਿਨ ਫਿਲਹਾਲ ਹਾਲੇ ਵੀ ਜਸਵੰਤ ਸਿੰਘ ਗੱਜਣਮਾਜਰਾ ਪਟਿਆਲਾ ਜੇਲ੍ਹ ਦੀ ਬਜਾਏ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਇਲਾਜ ਕਰਵਾ ਰਹੇ ਨੇ। ਪਹਿਲਾਂ ਉਹਨਾਂ ਨੂੰ ਦਿਲ ਦੀ ਬਿਮਾਰੀ ਸੀ, ਜਦ ਕਿ ਡਾਕਟਰਾਂ ਨੇ ਇੱਕ ਮਹੀਨਾ ਉੱਥੇ ਰੱਖਿਆ। ਡਾਕਟਰਾਂ ਨੇ ਬਾਅਦ ਚ ਹੱਥ ਖੜੇ ਕਰ ਦਿੱਤੇ ਕਿ ਇਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਬਿਮਾਰੀ ਨਹੀਂ ਆ। ਫਿਰ ਉਹਨਾਂ ਨੂੰ ਦੂਜੇ ਵਾਰਡ ਵਿੱਚ ਭੇਜਿਆ ਗਿਆ ਕਿ ਇਹਨੂੰ ਪਿਸ਼ਾਬ ਕਰਨ ਦੇ ਵਿੱਚ ਪ੍ਰੋਬਲਮ ਆ। ਹੁਣ ਉਸ ਤੋਂ ਬਾਅਦ ਖਬਰਾਂ ਨਸ਼ਰ ਹੋਈਆਂ ਤੇ ਹੁਣ ਮੈਡੀਕਲ ਬੋਰਡ ਬਣਾ ਦਿੱਤੇ ਗਏ ਨੇ। 2 ਮਹੀਨਿਆਂ ਵਾਸਤੇ ਮੈਡੀਕਲ ਬੋਰਡ ਬਣਾਏ ਗਏ ਨੇ ਤੇ ਹੋ ਸਕਦਾ ਕਿ ਉਸ ਤੋਂ ਬਾਅਦ ਫਿਰ ਮੈਡੀਕਲ ਬੋਰਡ ਦੇ ਵਿੱਚ ਹੋਰ ਡਾਕਟਰਾਂ ਦੀ ਜ਼ਿੰਮੇਵਾਰੀ ਤੈਅ ਕੀਤੀ ਜਾ ਸਕਦੀ। ਲੇਕਿਨ ਸਪਸ਼ਟ ਦੋ ਜਿਹੜੇ ਪਹਿਲੂ ਨੇ, ਇੱਕ ਕਿ ਕੈਦੀ ਕੋਈ ਵੀ ਹੋਵੇ, ਉਹ 7 ਦਿਨ ਤੋਂ ਜ਼ਿਆਦਾ ਹਸਪਤਾਲ ਦੇ ਵਿੱਚ ਨਹੀਂ ਰਹਿ ਸਕਦਾ। ਜੇ ਇਲਾਜ ਵਾਕਈ ਸੀਰੀਅਸ ਹੈ ਕੋਈ, ਫਿਰ ਮੈਡੀਕਲ ਬੋਰਡ ਫਿਰ ਬੈਠੂਗਾ। ਤੇ ਦੂਜਾ, ਉਹ ਤੇ ਸਿਰਫ ਤੇ ਸਿਰਫ ਕੈਦੀ ਜਾਂ ਬੰਦੀ ਹਵਾਲਾਤੀ ਉਹ ਕੈਦੀ ਵਾਰਡ ਦੇ ਵਿੱਚ ਹੀ ਰਹਿਣਗੇ, ਨਾ ਕਿ VIP ward ਦੇ ਵਿੱਚ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।